ਉਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਔਰ ਜੇ ਇਹ ਸਿਲਸਿਲਾ ਜਿਹੜਾ ਨਿਰੰਤਰ ਚੱਲਦਾ ਰਹੂਗਾ। ਦੋਨਾਂ ਮੋਰਚਿਆਂ ਦੇ ਉੱਪਰ ਜਿਸ ਤਰ੍ਹਾਂ ਦੇ ਐਲਾਨ ਹੋ ਰਹੇ ਨੇ, ਉਹਨਾਂ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਪੂਰੇ ਭਾਰਤ ਤੋਂ ਆਪਾਂ ਕਿਸਾਨਾਂ ਮਜ਼ਦੂਰਾਂ ਨੂੰ ਇਸ ਵਿੱਚ ਆਉਣ ਦਾ ਸੱਦਾ ਦਿੰਦੇ ਆ। ਲੁਕਵੇਂ ਢੰਗ ਨਾਲ ਜਿਹੜੇ ਉਹ ਕਾਲੇ ਕਾਨੂੰਨ ਲਾਗੂ ਕਰਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ, ਸਾਡਾ ਝੋਨਾ ਮੰਡੀਆਂ 'ਚ ਰੋਲਿਆ ਵਾ, ਉਹਨੂੰ ਇਹ ਸਾਰੇ ਚੀਜ਼ ਨੂੰ ਰੋਕਣ ਵਾਸਤੇ ਆਪਾਂ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹ ਆਪਣੀਆਂ ਕੁਰਬਾਨੀਆਂ ਦੇਣ ਵਾਸਤੇ ਬਿਲਕੁਲ ਤਿਆਰ ਨੇ। ਔਰ 22 ਤਰੀਕ ਨੂੰ ਦਿੱਲੀ ਵਿੱਚ ਆਲ ਇੰਡੀਆ ਜਿਹੜੇ ਸਾਡੇ ਜਥੇਬੰਦੀਆਂ ਨੇ ਉਹਨਾਂ ਦੀ ਮੀਟਿੰਗ ਕਰਕੇ ਦੂਜੀਆਂ ਸਟੇਟਾਂ ਵਾਸਤੇ ਜਿਹੜੇ ਵੱਖ-ਵੱਖ ਐਲਾਨ ਜਿਹੜੇ ਆ ਉਹ ਸਥਿਤੀ ਔਰ ਸਮਰੱਥਾ ਅਨੁਸਾਰ ਉਹ ਵੀ ਕੀਤੇ ਜਾਣਗੇ, ਤਾਂ ਕਿ ਜਿਹੜਾ ਅੰਦੋਲਨ ਆ ਉਸ ਨੂੰ ਪੂਰੇ ਦੇਸ਼ ਵਿੱਚ ਫੈਲਾਇਆ ਜਾ ਸਕੇ।
जैसे ही 26 तारीख को सरदार जगजीत सिंह जी डल्लेवाल अपने आमरण अनशन शुरू करेंगे, उसके साथ साथ ही पूरे पंजाब के अंदर जो बीजेपी के जो नेता हैं उनको घेरने का, उनको सवाल करने का दौर भी साथ के साथ ही शुरू होगा। और जो धान का क्राइसिस था, उसके बाद डीएपी का क्राइसिस था और पराली के मुद्दे पर किसानों को जो बदनाम करने की साजिश रची गई है, उनके हम पर्देफाश करेंगे। जैसे कि हमने जो फैसला लिया है कि 6 दसंबर को शंभू मोर्चे से पूरे दल भेजे जाएंगे, उन दलों की अगुवाई की जाएगी। लेकिन इसके साथ साथ एक चीज देखने के लायक होगी कि आने वाले समय के अंदर सरकार क्या रुख तैयार करती है कि वो पंजाब के अंदर जो लगे हुए बैरिकेड हैं, क्या उन पर वो फिर से उसी तरह से गोलावृष्टि करेगी।
ਵੱਡੇ ਪੱਧਰ ਤੇ ਸਰਕਾਰ ਨੇ ਜਨਤਕ ਲੋਕਾਂ ਦਾ ਨੁਕਸਾਨ ਕੀਤਾ, ਪਰ ਸਰਕਾਰ ਨੇ ਵੱਡੇ ਪੱਧਰ ਤੇ ਜ਼ੁਲਮ ਕਰਕੇ ਔਰ 34 ਤੋਂ 35 ਕਿਸਾਨ ਵੀ ਜਿਹੜੇ ਅੱਜ ਤੱਕ ਸ਼ਹੀਦ ਹੋ ਚੁੱਕੇ ਆ, ਸ਼ੁਭਕਰਨ ਵੀ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਪਰ ਵੱਡੇ ਨੁਕਸਾਨ ਹੋਏ ਆ।
ਬਹੁਤ ਸਾਨੂੰ ਥੱਲਿਓਂ ਕਿਸਾਨ ਕਹਿ ਰਹੇ ਸੀ ਵੀ ਸਾਨੂੰ ਕੱਲੀਆਂ ਰੋਟੀਆਂ ਭੰਨਣ ਦੀ ਖਾਤਰ ਬਾਰਡਰਾਂ ਤੇ ਨਾ ਬੁਲਾਓ, ਕੋਈ ਪ੍ਰੋਗਰਾਮ ਦਿਓ ਅੱਗੇ ਵਧਣ ਦਾ ਕੋਈ। ਸੋ ਅਸੀਂ ਕਹਿੰਦੇ ਆ ਵੀ ਜਿਹੜੇ ਕਹਿੰਦੇ ਸੀ ਵੀ ਮਰਜੀਵੜਿਆਂ ਨੂੰ ਵਾਰੀ ਦਿਓ, ਹੁਣ ਮਰਜੀਵੜਿਆਂ ਦਾ ਟਾਈਮ ਆ ਗਿਆ। ਸੋ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਸਾਨੂੰ 6 ਤਰੀਕ ਤੱਕ ਨਾ ਦੇ ਦਿਓ, ਉਸ ਤੋਂ ਬਾਅਦ ਉਹਦੀ ਲਿਸਟਿੰਗ ਹੋ ਕੇ ਬਕਾਇਦਾ ਲਿਸਟਾਂ ਬਣ ਕੇ ਜਥੇ ਆ ਜਿਹੜੇ ਉਹ ਵਧਣਗੇ, do and ਡਾਈ ਦੀ ਲੜਾਈ ਹੋਊਗੀ। ਤੇ ਅਸੀਂ ਅਮਿਤ ਸ਼ਾਹ ਨੂੰ ਵੀ ਕਹਿੰਦੇ ਆ, ਜਿਹੜਾ ਡਰਾਵਾ ਦਿੰਦਾ ਸੀਗਾ ਵੀ ਸਾਡੇ ਕੋਲੇ ਫੋਰਸਾਂ ਬਹੁਤ ਹੈ, 70,000 ਉਹਨਾਂ ਨੇ ਪਹਿਲਾਂ ਲਾਇਆ ਸੀਗਾ, ਜੇ ਹੁਣ ਆਪਦੀਆਂ ਜਿਹੜੀਆਂ ਫੋਰਸਾਂ ਉਹ ਮੰਗਾ ਲਏ ਆਪਦੀਆਂ ਜਿੱਥੇ ਜਿੱਥੇ ਵੀ ਰੱਖੀਆਂ ਹੋਈਆਂ।
ਸਰਕਾਰ ਦੀ ਸਾਰੀ ਪੋਜੀਸ਼ਨ ਨੂੰ ਦੇਖਦਿਆਂ ਹੋਇਆਂ, ਸਾਰੇ ਜਾਇਜ਼ੇ ਲੈਣ ਤੋਂ ਬਾਅਦ, ਗੰਭੀਰ ਚਰਚਾ ਤੋਂ ਬਾਅਦ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਵਾ ਵੀ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ, ਵੀ 18 ਜਨਵਰੀ ਤੋਂ ਬਾਅਦ ਕੋਈ ਵੀ ਗੱਲਬਾਤ ਅੱਗੇ ਨਹੀਂ ਵਧੀ ਹੈਗੀ। ਇਹਦੋਂ ਗਾਹਾਂ ਸਾਡੇ ਵੱਲੋਂ ਸਦਾ ਹੀ ਰਸਤੇ ਖੁੱਲੇ ਰਹੇ ਆ ਸਰਕਾਰ ਨਾਲ ਗੱਲਬਾਤ ਲਈ। ਸਰਕਾਰ ਨੇ ਸਾਡੇ ਲਈ ਦਰਵਾਜ਼ੇ ਬੰਦ ਕੀਤੇ ਹੈਗੇ ਆ। ਵੱਡਾ ਲੀਡਰ ਮਰਨ ਵਰਤ ਤੇ ਬੈਠੂਗਾ ਔਰ ਸਰਕਾਰ ਦੇ ਜੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ ਤਾਂ ਫਿਰ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ ਜਥਿਆਂ ਦੇ ਰੂਪ ਵਿੱਚ। ਜਥਿਆਂ ਦੀ ਕੀ ਗਿਣਤੀ ਹੋਊਗੀ, 51 ਹੋਊਗੀ, 100 ਹੋਊਗੀ, ਇਹ ਬਾਅਦ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਿੱਤਾ ਜਾਊਗਾ। ਸਾਡੀ ਜਥੇਬੰਦੀ ਚੋਂ ਸਤਨਾਮ ਸਿੰਘ ਪੰਨੂ, ਸੁਵਿੰਦਰ ਸਿੰਘ ਚਤਾਲਾ, ਸਰਜੀਤ ਸਿੰਘ ਫੂਲ ਔਰ ਹਰੇਕ ਜਥੇਬੰਦੀ ਦੇ ਸੀਨੀਅਰ ਲੀਡਰ ਉਹਨਾਂ ਦੇ ਵਿੱਚ ਹੋਣਗੇ। ਜਦੋਂ ਆ ਗਈ ਗੱਲ ਵੀ ਅੱਗੇ ਵੱਧ ਕੇ ਲੀਡਰ ਕੁਰਬਾਨੀਆਂ ਕਰਨਗੇ ਹੁਣ, ਤੇ ਇਹ ਕੁਰਬਾਨੀਆਂ ਲਈ ਲੀਡਰ ਅੱਗੇ ਹੋ ਕੇ ਸੰਘਰਸ਼ ਵਿੱਚ ਅਗਵਾਈ ਕਰਨਗੇ।
26 ਨਵੰਬਰ ਤੋਂ ਮਰਨ ਵਰਤ ਤੇ ਬੈਠਣਗੇ ਔਰ ਗਹਿਨ ਚਰਚਾ ਵਿਚਾਰ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਜੋ ਐਲਾਨ ਪੰਧੇਰ ਸਾਹਿਬ ਨੇ ਕੀਤੇ ਆ, ਉਹ ਦੋਨਾਂ ਮੋਰਚਿਆਂ ਦੀ ਜਿਹੜੀ ਆ ਸਹਿਮਤੀ ਨਾਲ ਹੋਏ ਨੇ ਔਰ ਜਿਹੜੇ ਵੀ ਜਥੇ ਜਾਣਗੇ ਉਹ ਬਿਲਕੁਲ ਸ਼ਾਂਤੀਪੂਰਵਕ, ਜਿਸ ਤਰ੍ਹਾਂ ਆਪਾਂ ਪਿਛਲੇ 9 ਮਹੀਨੇ ਤੋਂ ਸ਼ਾਂਤੀ ਬਣਾਈ ਰੱਖੀ ਆ, ਇਸੇ ਤਰ੍ਹਾਂ ਸ਼ਾਂਤੀਪੂਰਵਕ ਜਿਹੜਾ ਵਾ ਸਰਕਾਰ ਦੇ ਜਬਰ ਜ਼ੁਲਮ ਦਾ ਸਾਹਮਣਾ ਕਰਨਗੇ। ਆਪਾਂ ਚੇਤਾਵਨੀ ਤੌਰ ਤੇ ਜਿਹੜਾ ਗੈਪ ਰੱਖਿਆ ਵਾ, ਹੋ ਸਕਦਾ ਸੀ ਇਕੱਠੇ ਵੀ ਕੰਮ ਚੱਲਦੇ, ਲੇਕਿਨ 10 ਦਿਨ ਦਾ ਟਾਈਮ ਜਿਹੜਾ ਵਾ ਮਰਨ ਵਰਤ ਤੋਂ ਬਾਅਦ ਤਾਂ ਰੱਖਿਆ ਗਿਆ ਕਿ ਸਰਕਾਰ ਹੋ ਸਕਦਾ ਕਿਸੇ ਗੱਲਬਾਤ ਤੇ ਆਵੇ।